ਮੈਂ ਮੰਨਦਾ ਵੀ ਜਿਹੜਾ ਅੱਜ ਜੈਨ ਧਰਮ ਵੱਲੋਂ ਵੱਲੋਂ ਇਹ ਕੈਂਪ ਲਗਾਇਆ, ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ ਔਰ ਮੈਂ ਉਮੀਦ ਕਰਦਾ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਕੈਂਪ, ਅੱਜ ਪੂਰੇ ਦੇਸ਼ ਦੇ ਵਿੱਚ ਪਤਾ ਲੱਗਿਆ, ਬਹੁਤ ਪੂਰੀ ਦੁਨੀਆ ਦੇ ਵਿੱਚ ਅੱਜ ਕੈਂਪ ਲੱਗੇ ਹੋਏ ਨੇ, ਬੜਾ ਹੀ ਸ਼ਲਾਘਾਯੋਗ ਕੰਮ ਹੈ। ਮੈਂ ਸਮਝਦਾ ਚੰਡੀਗੜ੍ਹ ਦੇ ਦੱਸ ਰਹੇ ਸੀ ਕਿ ਸੱਤ ਚੰਡੀਗੜ੍ਹ ਦੇ ਲੱਗੇ ਨੇ, ਇਸ ਤਰ੍ਹਾਂ ਹੀ ਸੁਨਾਮ, ਸੰਗਰੂਰ, ਧੂਰੀ, ਸਾਰੇ ਦੇਸ਼ ਦੇ ਵਿੱਚ ਅੱਗੇ ਨੂੰ ਮੈਂ ਵਧਾਈ ਦਿੰਦਾ ਔਰ ਉਮੀਦ ਕਰਦਾ ਅੱਗੇ ਤੋਂ ਇਹ ਇਹ ਜਿਹਾ ਉਪਰਾਲਾ ਕਰਦੇ ਰਹਿਣ। ਮੈਂ ਬੇਨਤੀ ਕਰੂੰਗਾ ਜਿਹੜੇ ਯੁਵਾ ਨੇ, ਨੌਜਵਾਨ ਨੇ, ਉਹ ਵੀ ਇਸ ਨਾਲ ਜੁੜਨ ਸਾਰੇ। ਇਹ ਬਹੁਤ ਹੀ ਵਧੀਆ ਕੰਮ, ਪੁੰਨ ਦਾ ਕੰਮ ਹੈ, ਇਹ ਕਿਸੇ ਦੀ ਜਾਨ ਬਚਾ ਸਕਦਾ।
ਤੋਂ ਪਹਿਲਾਂ ਤਾਂ ਤੇਰਾਪੰਥ ਸਭਾ, ਜੈਨ ਸਭਾ ਜੋ ਹੈ ਵਧਾਈ ਦੀ ਪਾਤਰ ਹੈ, ਜੋ ਇਹਨਾਂ ਨੇ ਏਡਾ ਵੱਡਾ ਉਪਰਾਲਾ ਕੀਤਾ। ਖੂਨਦਾਨ, ਕਹਿੰਦੇ ਨੇ ਖੂਨਦਾਨ ਮਹਾਦਾਨ। ਅਤੇ ਦੂਸਰਾ, ਅੱਜ ਸਾਡੇ ਭਾਰਤ ਦੇ ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦਾ ਜਨਮ ਦਿਹਾੜਾ ਵੀ ਹੈ ਅਤੇ ਉਸ ਉਪਲਕਸ਼ ਦੇ ਵਿੱਚ ਵੀ ਕਾਫੀ ਜ਼ਿਆਦਾ ਮੈਂ ਦੇਖ ਰਿਹਾ ਵੀ ਬਲੱਡ ਡੋਨਰ ਜਿਹੜੇ ਹੈਗੇ ਨੇ ਆਏ ਹੋਏ ਨੇ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਕਹਿਣਾ ਚਾਹੁੰਦਾ ਵੀ ਜਿਹੜਾ ਖੂਨਦਾਨ ਹੈ ਉਹ ਨਾ ਸਿਰਫ ਤੁਹਾਡੀ ਖੁਦ ਲਈ ਫਾਇਦੇਮੰਦ ਹੈ, ਬਾਕੀ ਤੁਸੀਂ ਇਨਡਾਇਰੈਕਟ ਤੌਰ 'ਤੇ ਕਿਸੇ ਨਾ ਕਿਸੇ ਦੇ ਦੁੱਖ ਦੇ ਭਾਗੀਦਾਰ ਬਣਦੇ ਹੋ, ਕਿਸੇ ਨਾ ਕਿਸੇ ਦੀ ਜਾਨ ਬਚਾਉਣ ਦੇ ਉਹ 'ਚ ਉਪਰਾਲੇ ਦੇ ਵਿੱਚ ਸ਼ਾਮਲ ਹੁੰਦੇ ਹੋ। ਅਤੇ ਖੂਨਦਾਨ ਮੇਰੇ ਕਹਿਣ ਦੇ ਮਤਲਬ ਵੀ ਸਭ ਨੂੰ ਬਹੁਤ ਜ਼ਰੂਰੀ ਹੈ, ਦੇਣਾ ਚਾਹੀਦਾ। ਇਹ ਆਪਾਂ ਸਾਲ ਦੇ ਵਿੱਚ ਚਾਰ ਵਾਰ ਕਰ ਸਕਦੇ ਹਾਂ ਖੂਨਦਾਨ, ਹਰ ਤਿੰਨ ਮਹੀਨੇ ਬਾਅਦ ਆਪਾਂ ਖੂਨਦਾਨ ਕਰ ਸਕਦੇ ਹਾਂ। ਅਤੇ ਮੈਂ ਉਮੀਦ ਕਰਦਾ ਹਾਂ ਕਿ ਸੰਸਥਾ ਜੋ ਤੇਰਾਪੰਥ ਸਭਾ, ਜੈਨ ਸਭਾ ਹੈ, ਇਹ ਅੱਗੇ ਤੋਂ ਵੀ ਇਹੋ ਜਿਹੇ ਸਮਾਜ ਭਲਾਈ ਦੇ ਜਿਹੜੇ ਕੰਮ ਨੇ, ਉਪਰਾਲੇ ਨੇ, ਇਹ ਕਰਦੀ ਰਹੇਗੀ। ਅਤੇ ਬਾਕੀ ਮੈਂ ਸਾਰੀ ਸ਼ਹਿਰ ਵਾਸੀਆਂ ਨੂੰ, ਧੂਰੀ ਵਾਸੀਆਂ ਨੂੰ ਤੁਹਾਡੇ ਮਾਧਿਅਮ ਰਾਹੀਂ ਵਧਾਈ ਦਿੰਦਾ ਹਾਂ।
श्रमण भगवान महावीर स्वामी की जय हो। आज dhuri जैन सभा ਦੇ ਵਿੱਚ श्री जैन तेरापंथ सभा की तरफ से, युवक परिषद की तरफ से ये हर साल ही ब्लड कैंप लगाया ਜਾਂਦਾ ਹੈ। ਔਰ ਇਹ ਕੈਂਪ ਦੇ ਵਿੱਚ ਜੋ ਜ਼ਰੂਰਤਾਂ ਨੇ, ਜੋ ਬਲੱਡ ਦੀ ਜ਼ਰੂਰਤ ਹੈ, ਕਈ ਵਾਰ ਕੀ ਹੁੰਦਾ ਹੈ, ਕੋਈ ਐਕਸੀਡੈਂਟ ਹੁੰਦਾ ਰਸਤੇ 'ਚ, ਕੋਈ ਜ਼ਰੂਰਤਮੰਦ ਹੁੰਦਾ ਹੈ ਜੋ ਪੈਸਾ ਨਹੀਂ ਖਰਚ ਸਕਦਾ, ਉਹ ਬਲੱਡ ਜੋ ਡੋਨੇਸ਼ਨ ਕੀਤਾ ਜਾਂਦਾ ਹੈ ਉਹਨਾਂ ਵਾਸਤੇ ਬਹੁਤ ਹੀ ਲਾਭਦਾਇਕ ਹੁੰਦਾ ਹੈ। ਔਰ ਅੱਜ ਦਾ ਜੋ ਯੁੱਗ ਹੈ, ਨਸ਼ਿਆਂ ਦਾ ਯੁੱਗ ਚੱਲ ਰਿਹਾ ਹੈ, ਜਦ ਕਿ ਜੋ ਹਮਾਰੇ ਜੈਨ ਧਰਮ ਹੈ, ਉਹ हमारे आचार्य श्री महाश्रमण जी भी नशे पे बहुत काम कर रहे हैं कि नशे को रहित किया जाए। और हमारी जो सरकारें हैं, मोदी सरकार है, हमारी आप सरकार है, हमारे सरदार भगवंत सिंह जी मान मुख्यमंत्री, वो भी नशे पे बहुत काम कर रहे हैं कि इनको नੱਥ ਪਾਇਆ ਜਾਵੇ कि आने वाली जो नस्लें हैं उनको सुधारा जाए। और मैं हमारे सरदार सतिंदर सिंह ਚੱਢਾ ਜੀ, उनका ਵੀ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਸਭਾ ਦੇ ਵਿੱਚ ਆ ਕੇ ਸਾਡੇ ਫੰਕਸ਼ਨ ਦਾ ਮਾਣ ਬਖਸ਼ਿਆ, ਔਰ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਭ ਤੋਂ ਪਹਿਲਾਂ ਮੈਂ ਤੇਰਾਪੰਥ ਧਾਮ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਜਨਮ ਦਿਹਾੜੇ ਦੇ ਉੱਪਰ ਆਲ ਓਵਰ ਇੰਡੀਆ ਦੇ ਵਿੱਚ ਹੀ ਨਹੀਂ ਬਲਕਿ ਪੂਰੇ ਵਿਸ਼ਵ ਦੇ ਵਿੱਚ ਖੂਨਦਾਨ ਕੈਂਪਾਂ ਦਾ ਆਯੋਜਨ ਕੀਤਾ।
ਖੂਨਦਾਨ ਦਾ ਕੰਮ ਇੱਕ ਅਜਿਹਾ ਕੰਮ ਹੈ ਜਿਹਦੇ ਨਾਲ ਤੁਸੀਂ ਕਿਸੇ ਦੀ ਜਾਨ ਬਚਾ ਸਕਦੇ ਹੋ, ਖੁਦ ਪੁੰਨ ਦੇ ਭਾਗੀ ਬਣ ਸਕਦੇ ਹੋ। ਖੂਨ ਦਾਨ ਦੇਣ ਨਾਲ ਦੇਖੋ ਕਦੇ ਵੀ ਕਿਸੇ ਦਾ ਨੁਕਸਾਨ ਨਹੀਂ ਹੁੰਦਾ। ਕਈ ਲੋਕਾਂ ਦੇ ਮਨ ਦੇ ਵਿੱਚ ਵਹਿਮ ਹੁੰਦਾ ਹੈ ਕਿ ਖੂਨਦਾਨ ਦੇਣ ਨਾਲ ਸਾਡਾ ਸਰੀਰ ਕਮਜ਼ੋਰ ਹੋ ਜਾਵੇ ਹੋ ਜਾਵੇਗਾ, ਪਰ ਇਸ ਤਰ੍ਹਾਂ ਦਾ ਕੁਛ ਨਹੀਂ ਹੁੰਦਾ। ਖੂਨ ਦੇਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਵੀ ਨਵੇਂ ਬਲੱਡ ਸੈੱਲਸ ਬਣਦੇ ਨੇ, ਜੋ ਕਿ ਸਰੀਰ ਦੇ ਲਈ ਲਾਭਕਾਰੀ ਹੁੰਦੇ ਨੇ। ਇਸ ਲਈ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਅੱਜ ਦੀ ਯੁਵਾ ਪੀੜ੍ਹੀ ਨੂੰ ਵੀ, ਕਿ ਵੱਧ ਤੋਂ ਵੱਧ ਖੂਨਦਾਨ ਕਰੋ ਤਾਂ ਕਿ ਆਉਣ ਵਾਲਾ ਭਵਿੱਖ ਵੀ ਬਚਾਇਆ ਸਕੇ ਜਾ ਸਕੇ ਅਤੇ ਕਿਸੇ ਦੀ ਜਾਨ ਵੀ ਬਚਾਈ ਜਾ ਸਕੇ। ਧੰਨਵਾਦ।
पॉलिटिशियन भी है जी, सोशल वर्कर भी है।
सबसे बड़ा समाज में यही नाम है।
काम करके। चत्तारि मंगलम अरहंता मंगलम सिद्धा मंगलम साहू मंगलम केवली पन्नतो नमो मंगलम चत्तारि
अरहंता मंगलम सिद्धा मंगलम साहू मंगलम केवली पन्नतो धम्मो मंगलम चत्तारि लोकुत्तमा अरहंता लोकुत्तमा सिद्धा लोकुत्तमा साहू लोकुत्तमा केवली पन्नतो धम्मो लोकुत्तमो चत्तारि शरणं पवज्जामि अरहन्ते शरणं पवज्जामि सिद्धे शरणं पवज्जामि साहू शरणं पवज्जामि केवली पन्नतं धम्मं शरणं पवज्जामि।
सिद्धा लोकुत्तमा साहू लोकुत्तमा केवली पन्नतो नमो लोकुत्तमो शरणं पवज्जामि अरहन्ते शरणं पवज्जामि सिद्धे शरणं साहू शरणं पवज्जामि केवली पन्नतं शरणं विघ्नहरण मंगलकरण स्वाम भिक्षुणो गुण समरण किया सर अचिंत्या काम सर अचिंत्या काम सर अचिंत्या काम।
विघ्नहरण मङ्गलकरण स्वाम भिक्षुणो गुण ओलख समरण सर अचिंत्या सर अचिंत्या सर अचिंत्या।
हैं कि नैतिकता के साथ जीवन जीवो, नशा मुक्त जीवन जीवो, सर्व धर्म सब भावना रखो, प्रेम के साथ मैत्री के साथ जीवन जीना सीखो।
ਉਧਰੋਂ ਦੀ ਵੀ ਲੈ ਲਾ ਪ੍ਰਧਾਨ ਜੀ ਦੇ ਫੋਟੋ। ਬੰਦ ਕਰ।
बस यही प्रेरणा लेते हुए हम लोग भी गुरु की आज्ञा से हम कहाँ कहाँ पर घूमे हैं। राजस्थान ही नहीं, आसाम, बिहार, भूटान, नेपाल, सिक्किम, कर्नाटक, कश्मीर, कलकत्ता, सब पैदल जाते हैं।
पैदल ही चलते पैदल। कश्मीर यात्रा की है इन्होंने।
ਪੂਰਾ ਦੇਸ਼ ਨੂੰ
पूरा वो हमारा घूमने का लक्ष्य नहीं है कि हर मानव
पूरा देश घूम पैदल। धर्म
ਪ੍ਰਚਾਰ ਕਰਨਾ,
अच्छा जीवन जिए, शांति का जीवन जिए, उसके लिए हम पैदल घूमते हैं।
धर्म का प्रचार।
ਪ੍ਰਚਾਰ ਕਰਨਾ।